ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਤੇ ਖੰਟ ਵਾਲੇ ਮਾਨ ਬੱਬੂ ਮਾਨ ਦੀ ਗੱਲ ਕਰੀਏ ਤਾਂ ਹੁਣ ਉਹਨਾਂ ਦੀ ਫਿਲਮ shaunkisardar ਦੇ ਬਹੁਤ ਜ਼ਿਆਦਾ ਚਰਚੇ ਆ ਜਿਹੜੇ ਚਾਰੇ ਹੀ ਪਾਸੇ ਹੋ ਰਹੇ ਆ। ਤੇ ਫਿਲਮ ਦਾ ਇੱਕ ਗਾਣਾ ਤਾਂ ਪਿਛਲੇ ਦਿਨੀ ਰਿਲੀਜ਼ ਵੀ ਹੋਇਆ ਸੀ, ਪਰ ਉੱਥੇ ਹੀ ਤੁਹਾਨੂੰ ਦੱਸ ਦਈਏ ਵੀ ਇੱਕ ਨਵਾਂ ਸਰਪ੍ਰਾਈਜ਼ ਹੋਰ ਮਿਲਿਆ, ਜਿੱਥੇ ਕਿ ਐਕਟਰ ਧੀਰਜ ਕੁਮਾਰ ਵੀ ਇਸ ਫਿਲਮ ਦਾ ਹਿੱਸਾ ਨੇ। ਤੇ ਇਹ ਗੱਲ ਦਾ ਪਤਾ ਉਦੋਂ ਚੱਲਿਆ ਜਦੋਂ ਧੀਰਜ ਕੁਮਾਰ ਉਹਨਾਂ ਨੇ ਇੱਕ ਰੀਲ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਸ਼ੇਅਰ ਕੀਤੀ ਹੈ। ਇੰਸਟਾਗ੍ਰਾਮ ਦੇ ਉੱਤੇ ਉਹਨਾਂ ਨੇ ਆਹ ਰੀਲ ਸ਼ੇਅਰ ਕੀਤੀ ਤੇ ਰੀਲ ਦੇ ਉੱਤੇ ਜਿਹੜਾ ਗੀਤ ਆ ਉਹ shaunkisardar film ਦਾ ਨਵਾਂ ਗੀਤ ਉਹਨਾਂ ਨੇ ਪਲੇ ਕੀਤਾ ਹੋਇਆ ਸੀ। ਤੇ ਬਾਅਦ ਦੇ ਵਿੱਚ ਮਾਨ ਸਾਹਿਬ ਨੇ ਵੀ ਇਹ ਇੱਕ ਰੀਲ ਆ ਜਿਹੜੀ ਉਹਨਾਂ ਦੀ ਆਪਣੇ ਇੰਸਟਾ ਦੇ ਉੱਤੇ ਸਟੋਰੀ ਲਾ ਕੇ ਸ਼ੇਅਰ ਕੀਤੀ ਹੈ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਵੀ ਇਸ ਦੇ ਕੈਪਸ਼ਨ ਦੇ ਵਿੱਚ ਜਿਹੜੀ ਗੱਲ ਲਿਖੀ ਸੀ ਉਸ ਤੋਂ ਪੱਕੀ ਕਨਫਰਮੇਸ਼ਨ ਹੋ ਚੁੱਕੀ ਹੈ ਕਿ ਧੀਰਜ ਕੁਮਾਰ ਵੀ ਇਸ ਫਿਲਮ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲਣਗੇ। ਦੇਖਿਆ ਜਾਂਦਾ ਪਿਛਲੇ ਦਿਨੀ ਮਿੱਠੜੇ ਤੇ 6 ਇੰਚ ਫਿਲਮ ਦਾ ਕਾਫੀ ਜ਼ਿਆਦਾ ਰੌਲਾ ਰੱਪਾ ਪਿਆ ਸੀ, ਕਿਉਂਕਿ ਫਿਲਮਾਂ ਇੱਕੋ ਹੀ ਦਿਨ ਰਿਲੀਜ਼ ਆ ਜਿਹੜੀਆਂ ਕਰ ਦਿੱਤੀਆਂ ਗਈਆਂ ਸੀ। ਪੰਜਾਬੀ ਇੰਡਸਟਰੀ ਹਜੇ ਇੰਨੀ ਗਰੋ ਨਹੀਂ ਹੋਈ ਕਿ ਇੱਕ ਦਿਨ ਦੋ ਵੱਡੀਆਂ ਫਿਲਮਾਂ ਨੂੰ ਹਿੱਟ ਹੈ ਜਿਹੜੀ ਉਹ ਕਰ ਸਕੇ। ਹੁਣ ਇੱਕ ਵਾਰ ਫੇਰ ਤੋਂ ਇਹੀ ਕੰਮ ਹੈ ਜਿਹੜਾ ਹੋਣ ਜਾ ਰਿਹਾ ਹੈ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵੀ ਬੱਬੂ ਮਾਨ ਹੋਰਾਂ ਦੀ ਫਿਲਮ ਦਾ ਜਿਹੜੀ ਅਨਾਉਂਸਮੈਂਟ ਕਾਫੀ ਸਮਾਂ ਪਹਿਲਾਂ ਕਰ ਦਿੱਤੀ ਗਈ ਸੀ ਕਿ 16 ਮਈ ਨੂੰ ਇਹ ਫਿਲਮ ਹੈ ਜਿਹੜੀ ਰਿਲੀਜ਼ ਹੋਵੇਗੀ। ਹੁਣ ਇੱਕ ਹੋਰ ਨਵੀਂ ਫਿਲਮ ਦਾ ਜਿਹੜਾ 16 ਮਈ ਨੂੰ ਰਿਲੀਜ਼ ਕਰਨ ਦਾ ਹੀ ਐਲਾਨ ਹੋਇਆ। ਇਹ ਫਿਲਮ ਹੈ ਜੀ ਰਣਜੀਤ ਬਾਵਾ ਤੇ ਜੱਸੀ ਗਿੱਲ ਹੋਰਾਂ ਦੀ, ਇਹਨਾਂ ਨੂੰ ਰਹਿਣਾ ਸਹਿਣਾ ਨਹੀਂ ਆਉਂਦਾ। ਬਾਕੀ ਦੋਸਤੋ, ਇਸ ਪੂਰੇ ਹੀ ਗੱਲਬਾਤ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ, ਕਮੈਂਟ ਸੈਕਸ਼ਨ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸ਼ੇਅਰ ਕਰਨਾ ਤੇ ਹੋਰ ਤਾਜ਼ਾ ਅਪਡੇਟਸ ਦੇਖਦੇ ਰਹਿਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ।